ਵੀ ਪੂਰੀ ਹਾਈਟ ਦਰਮਿਆਨੀ ਆ, ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ ਜੀ। ਵਜਨ ਵੇਟ ਬਹੁਤ ਜ਼ਿਆਦਾ ਵੈੜ ਦਾ, ਹਾਈਟ ਮੀਡੀਅਮ ਆ।
ਬਾਕੀ ਸੰਧੂ ਸਾਹਿਬ ਚੰਗੇ।
ਚਾਰੇ ਥਣ, ਕੋਈ ਫੋੜ ਛਾਂਗ ਨਹੀਂ ਕਿਸੇ ਦੇ ਰਕਮ ਦੀ ਤੇ ਥਣ ਹੱਥੀ ਮੁੱਠੀ ਵਾਲਾ। ਸੋ ਦੂਜਾ ਸੂਰ ਕੀ ਮੁੱਲ ਵੀਰੇ ਰਹੂਗਾ ਇਹਦਾ?
ਸੰਧੂ ਸਾਹਿਬ, ਮੁੱਲ ਦਾ ਭਾਵੇਂ 60 ਕਰਾ ਲਓ, 57 ਦੀ ਛੋਟ ਛੱਪਾ ਕਰ ਦਾਂਗੇ, 56 ਦੀ ਜੈਸ ਨੂੰ ਦੇਣੀ ਆ।
ਹਾਂ। ਲਓ ਵੀ ਇਹ ਹਵਾਨਾ ਲੇਵਾ, ਬਾਕੀ ਥੱਲੇ ਝੋਲਾ ਝਾਲਾ ਚੰਗਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ, ਧਾਰਾਂ ਧੂਰਾਂ ਮਾਰੀਆਂ, ਬਹੁਤ ਜ਼ਿਆਦੀ ਚੋਣ ਚੰਗੀ ਆ।
ਹਾਂ,
ਤੇ ਸ਼ੁਕਰ ਪੰਨ ਨਹੀਂ ਹੈਗਾ ਕੋਈ ਇਹਨਾਂ 'ਚ।
ਉਹ ਬੜਾ ਸਾਫ ਸੁਥਰੀਆਂ ਦੋਸਤੋ, ਥਣ ਲੇਵੇ ਦੀਆਂ ਸਾਫ ਸੁਥਰੀਆਂ ਨੇ, ਬਾਕੀ ਰੰਗ ਪ੍ਰਿੰਟ ਬਹੁਤ।
ਹਾਂ
ਲੈ ਵੀ ਗਗਨ, ਅੱਜ ਕਿੰਨੇ ਦਿਨ ਦੱਸੇ ਆ?
ਸੰਧੂ ਸਾਹਿਬ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੋ ਨੌਸ਼ਹਿਰੇ ਪੰਨੂਆਂ ਤੋਂ ਕੋਈ 2-2.5 ਕਿਲੋਮੀਟਰ ਦੀ ਦੂਰੀ ਤੇ ਵੀਰ ਗਗਨ ਉਹਨਾਂ ਦੇ ਘਰ ਆ, ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 7 ਕੁ ਨਾਗ ਆਪਾਂ ਤੁਹਾਨੂੰ ਦਿਖਾਉਣੇ ਆ। ਸੂਏ ਸੂਏ ਪਸ਼ੂਆਂ ਦੀ ਗੱਲ ਕਰੀਏ ਤੇ 4 ਨਾਗ ਨੇ ਬਿਲਕੁਲ ਸੱਜਰ ਤਾਜੇ ਸੂਏ ਆ, ਕੋਈ ਪੰਜਾਂ ਚੌਂ ਚੌਂ ਦਿਨਾਂ ਦੇ ਵਿੱਚ ਆ ਤੇ ਇੱਕ ਦੋ ਵਹਿੜਾਂ ਜਿਹੜੀਆਂ ਅੱਜ ਭਲਕ ਦੇ ਵਿੱਚ ਨੇ ਤੇ 3 ਗੱਭਣ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। ਹਰੇਕ ਤਰ੍ਹਾਂ ਦੇ ਮੁੱਲ ਰਹਿਣ ਵਾਲੇ ਆ, ਠੀਕ ਆ ਜੀ, ਜਾਇਜ਼ ਜਾਇਜ਼ ਭਾਅ ਪੜਤੇ ਰਹਿਣਗੇ। ਕ੍ਰੋਸ ਅੰਗ ਦੇ ਵਿੱਚ ਵਹਿੜਾਂ ਨੇ, ਠੀਕ ਆ ਜੀ। ਤਰੀਕ ਇੱਕ ਤੁਸੀਂ ਨੋਟ ਕਰ ਲਿਓ, ਠੀਕ ਆ ਜੀ, 10 ਫਰਵਰੀ ਤੇ ਸਮਾਂ ਕੋਈ ਮਾਰਨਿੰਗ 10:30 11 ਕੁ ਵਜੇ ਦਾ। ਤੇ ਸੂਏ ਸੂਏ ਨਾਗ ਆ, ਗੱਭਣ ਨਾਗ ਆ। ਬਾਕੀ ਇੱਥੇ ਆਣ ਕੇ ਮੇਰਾ ਵੀਰ ਕੋਈ 2 ਟਾਈਮ 4 ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ, ਆਪਣਾ ਹੱਕ ਸਮਝ ਕੇ। ਤੇ ਬਾਕੀ ਹੁਣ ਮੌਕੇ ਤੇ ਕਿੰਨਾ ਬੌਲਾ, ਕਿੰਨਾ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਆ ਤੇ ਜਿਹੜੇ ਪਸ਼ੂ ਗੱਭਣ ਆ ਕਿੰਨਾ ਸਮਾਂ ਬਾਕੀ ਆ, ਉਹ ਪੂਰੀ ਗੱਲਬਾਤ ਲਈ ਚੱਲਦੇ ਆ ਆਪਾਂ ਵੀਰ ਗਗਨ ਦੇ ਕੋਲ। ਗਗਨ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਭਰਾ, ਠੀਕ ਠਾਕ।
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ ਜੀ।
ਹਾਂ ਲੈ ਵੀ ਗਗਨ, 7 ਪਸ਼ੂ ਹੈ ਅੱਜ ਟੋਟਲ
ਹਾਂਜੀ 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 ਹਾਂਜੀ
ਤੇ ਜਿਨ੍ਹਾਂ ਦੇ ਵਿੱਚੋਂ 4 ਸੂਏ ਸੂਏ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਆ ਇੱਕ ਵੱਛੀ ਆਪਣੀ ਪਹਿਲਣ ਕੱਲ ਰਾਤ ਦੀ ਸੂਈ ਆ, ਇੱਧਰ ਬੰਨੇ ਤੇ ਵੱਜੀ ਆ, ਤੇ ਇੱਕ ਵੈੜ ਨੇ ਜੇਰ ਪਾਉਣੀ ਹਲੇ ਆਪਣੀ ਨੇ, ਤੇ ਦੋ ਵੈੜ ਆਪਣੀਆਂ ਹਫਤੇ ਹਫਤੇ ਦੀਆਂ ਸੂਈਆਂ ਵੱਛੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਚਲੋ ਜੀ।
ਹਾਂਜੀ,
ਲਓ ਵੀ ਬਿਲਕੁਲ ਤਾਜ਼ਾ ਹੀ ਮਾਲ ਆ,
ਤਾਜ਼ਾ ਜੀ ਤਾਜ਼ਾ, ਨਾੜੂ ਤੋਂ ਹੀ ਮਾਲ ਸਾਰਾ।
ਬਿਲਕੁਲ। ਤੇ ਸ਼ੁਰੂਆਤ ਇਧਰੋਂ ਕਰ ਲਈਏ।
ਹਾਂਜੀ, ਇਧਰੋਂ ਕਰਨੀ ਇਧਰੋਂ ਕਰ ਲਓ, ਉਧਰੋਂ ਕਰਨੀ ਉਧਰੋਂ ਕਰ ਲਓ।
ਆ ਚਲੋ ਇੱਥੋਂ ਹੀ ਕਰ ਲਓ, ਇੱਧਰੋਂ ਹੀ ਕਰ ਲਓ।
ਹਾਂਜੀ, ਆ ਜਾਓ ਇਧਰੋਂ।
ਲਓ ਵੀ ਪਹਿਲਾਂ ਤੁਹਾਨੂੰ ਜਿਹੜੀਆਂ ਆਪਾਂ ਤਾਜ਼ੀਆਂ ਸੂਈਆਂ ਬੜਾ ਦਿਖਾ ਦਾਂਗੇ ਕਿ ਦੋ ਜੋ ਪੰਜਾਂ ਪੰਜਾਂ ਦਿਨਾਂ ਦੇ ਵਿੱਚ ਹੀ ਸਾਰਾ ਸਮਾਂ, ਠੀਕ ਆ ਜੀ।
ਤੇ ਸੰਧੂ ਸਾਹਿਬ, ਆਹ ਵੱਛੀ ਰਾਤ ਦੀ ਸੂਈ ਆਪਣੀ ਪਹਿਲਣ।
ਤੇ ਠੀਕ ਆ,
ਹਾਂਜੀ, ਵੱਛਾ ਇਹਦੇ ਮਗਰ ਆ ਜੀ।
ਠੀਕ ਆ, ਸੂਆ ਪਹਿਲਾਂ ਹੀ ਹੈ,
ਇਹਦੀਆਂ ਸੂਆ ਪਹਿਲਾ ਜੀ, ਪਹਿਲਾ ਦੋ ਚਵਾਈਆਂ ਆਪਾਂ ਕਰਤੀਆਂ, ਇੱਕ ਸੁਬਾਹ ਕੀਤੀ ਹੈ, ਇੱਕ ਕੱਲ ਸ਼ਾਮੀ ਕੀਤੀ ਆ।
ਠੀਕ ਆ।
ਬਹੁਤ ਠੰਡੀ ਠੰਡੀ ਆ ਵੱਛੀ।
ਮਗਰ ਕੀ ਤੇ?
ਮਗਰ ਇਹਦੇ ਵੱਛਾ ਜੀ, ਹਵੇ ਵੱਛਾ ਵੀ ਮਗਰ ਵੱਜਾ।
ਲਓ ਜੀ ਮਗਰ ਬੱਚਾ, ਠੀਕ ਆ ਜੀ।
ਹਾਂਜੀ, ਬਹੁਤ ਚੰਗੀ ਵੱਛੀ ਆ।
ਸੋ ਬੱਚੀ ਪਹਿਲਾ ਸੂਆ ਸੂਈ ਹੈ, ਰਾਤ ਹੀ ਸੂਈ ਹੈ, ਠੀਕ ਆ ਜੀ।
ਹਾਂਜੀ, ਰਾਤੀ ਸੂਈ ਆ, ਜੇਰ ਜੂਰ ਪੈ ਗਈ ਆ ਜੀ।
ਜੇਰ ਜੂਰ ਪਾ ਕੇ ਪ੍ਰੋਪਰ ਤੇ ਸਾਫ ਹੋ ਗਈ ਹੈ। ਤੇ ਮਗਰ ਇਹਦੇ ਬੱਚਾ ਬੱਚਾ ਮੇਲ ਕਾਫ ਆ।
ਵੱਛਾ ਵੀ ਨਾਲ ਹੀ ਆ, ਨਾੜੂ ਨੂੜੂ ਨਾਲ ਹੀ ਆ।
ਰਾਤ ਵੀ ਚੁਆਈ ਕਰ ਲਈ, ਤੜਕੇ ਵੀ ਕਰ ਲਈ ਹੈ।
ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਵੀ
ਆ ਜਾ ਪੁੱਤ, ਆ ਜਾ, ਕੁਛ ਨੀ ਹੁੰਦਾ ਬਾਹਰ। ਵੇਖੋ ਮੜਾ ਡਰਦੀ ਨੀ ਤੁਹਾਡੇ ਤੋਂ, ਹੋਸ ਕਰਨ ਲਈ।
ਠੀਕ ਹੈ।
ਤੇ 4 ਕਿਲੋ ਆਪਾਂ ਸੁਬਾਹ ਚਵਾਈ ਕੀਤੀ, 4 ਕਿ ਸ਼ਾਮੀ ਕੀਤੀ ਆ।
ਠੀਕ ਹੈ ਜੀ।
ਹਾਂਜੀ, ਬਾਕੀ ਇਹਨਾਂ ਵੀ ਦੁੱਧ 14-15 ਕਿਲੋ ਭਰ ਦੋਗੀ ਪਹਿਲਣੀ।
ਹਾਂ।
ਹਾਂਜੀ, ਬਾਕੀ ਵੀਰ ਮੇਰਾ ਖੜ ਕੇ ਜਿਹੜਾ ਵੀ ਕੋਈ ਕੱਢਦਾ, ਵੀਰ ਮੇਰਾ ਸੇਵਾ ਜ਼ਰੂਰ ਕਰੇ ਮਾਲ ਦੀ।
ਆਹ।
ਤੁਹਾਨੂੰ ਪਤਾ ਸੇਵਾ ਨਾਲ ਸੰਧੂ ਸਾਹਿਬ ਦੁੱਧ ਦਿੰਦਾ ਮਾਲ।
ਬਿਲਕੁਲ ਜੀ ਬਿਲਕੁਲ, ਦੁੱਧ ਸੇਵਾ ਦਾ ਹੀ ਹੈ ਜੀ।
ਸੇਵਾ ਦਾ ਹੀ ਆ।
ਲਓ ਵੀ ਮਾਲ ਜਿਹੜਾ ਦੋਸਤੋ ਵਪਾਰ ਦਾ ਕੰਮ ਹੈ ਤੇ ਅੱਜ ਭਲਕ ਦੇ ਵਿੱਚ ਹੀ ਕੋਈ ਇਕੱਠਾ ਹੋਇਆ, ਠੀਕ ਹੈ ਜੀ।
ਹਾਂਜੀ।
ਤੇ ਅੱਗੋਂ ਜਿਹੋ ਜੀ ਪਸ਼ੂ ਨਾਰਮਲ ਸੇਵਾ ਸੰਭਾਲ ਦੇ ਵਿੱਚੋਂ ਕਈ ਆਉਂਦੇ ਆ, ਅੱਗੋਂ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ ਕਰਮਾਂ ਵਾਲੀ ਵੱਛੀ ਵੀ ਅੱਗੇ ਪਹਿਲਾ ਸੂਆ ਸੂਈ ਨਵੀਂ ਵੱਛੀ ਆ।
ਹਾਂਜੀ, ਬਹੁਤ ਚੰਗੀ ਆ ਸੰਧੂ ਸਾਹਿਬ, ਬਹੁਤ ਠੰਡੀ ਠੀਰ, ਥਣ ਬੜਾ ਵਧੀਆ ਲੱਗਾ ਨੋਕ ਵਾਲਾ ਕਰਮ ਵਾਲੀ।
ਠੰਡੀ ਧੀਰੀ ਆ, ਲਾਗਿਓ ਥੋੜਾ ਜਿਹਾ ਆਪਾਂ ਥਣ ਥੁਣ ਤੁਹਾਨੂੰ ਵਿਖਾ ਦਈਏ।
ਬਾਕੀ ਕੋਈ ਭੂਰ ਛਟਾ ਨਹੀਂ ਆ।
ਠੀਕ ਆ। ਲੈ ਵੀ ਗਗਨ, ਕੀ ਡਿਮਾਂਡ ਵੀਰੇ ਕਰਦਾ, ਕੀ ਮੁੱਲ ਇਹਦਾ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ 50 ਕਰ ਲਈਏ, 48 ਕਰ ਲਈਏ, 45,000 ਚ ਛੋਟ ਛਪਾਈ ਕਰਨਾ ਆਪਾਂ।
ਹਾਂ, 45 ਚੋਂ।
ਹਾਂ, ਬਿਲਕੁਲ ਨਾਰਮਲ ਜਿਹਾ ਮੁੱਲ ਵਾ, ਕੋਈ ਜ਼ਿਆਦਾ ਨਹੀਂ ਆ। ਬਾਕੀ ਦੁੱਧ 14-15 ਕਿਲੋ ਭਰ ਦੂਗੀ।
ਠੀਕ ਆ ਜੀ, ਠੀਕ ਆ ਜੀ।
ਹਾਂ, ਬਹੁਤ ਠੰਡੀ ਵੱਛੀ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਭੈਣ ਚੋਵੇ ਕੋਈ ਭਰਾ ਚੋਵੇ, ਇਹ ਥੋੜਾ ਕਿਸੇ ਨੂੰ ਲੱਤ ਛੱਡ ਮਾਰੂਗੀ।
ਆਹ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਠੰਡੀ ਧੀਰੀ ਮਾੜਾ ਮਾਰ ਦੋ, ਦੋ ਦੋ ਧਾਰਾਂ ਆ ਲਓ।
ਜਿੱਦਾਂ ਮਰਜੀ ਸੰਧੂ ਸਾਹਿਬ।
ਆ ਬਿਲਕੁਲ ਜੀ ਬਿਲਕੁਲ, ਆਨਲਾਈਨ ਕੋਈ ਭਰਾ ਸੌਦਾ ਕਰ ਲਵੇ। ਆਹ ਵੇਖੋ ਜੀ, ਸੋ ਕੋਈ ਭੂਰ ਛੱਟਾ ਨਹੀਂਗਾ। ਜ਼ਿਆਦਾਤਰ ਦਿੱਕਤ ਇਹੋ ਚੀਜ਼ ਦੀ ਆਉਂਦੀ ਹੈ, ਕੋਈ ਇਹ ਰਕਮ ਦਾ ਭੂਰ ਛੱਟਾ ਹੁੰਦਾ ਦੋਸਤੋ, ਕਈ ਭਰਾ ਦੱਸਦੇ ਨਹੀਂਗੇ, ਉਹ ਜ਼ਰੂਰ ਆਪਾਂ ਨੋਟ ਕਰਾ ਕੇ ਦਿਆ ਕਰੀਏ, ਠੀਕ ਹੈ ਜੀ। ਆ ਵੇਖੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਹੱਥੀ ਮੁੱਠੀ ਵਾਲਾ ਥਣ ਆ ਕਰਮ ਵਾਲੀ ਨੂੰ, ਕਿਸੇ ਭੈਣ ਨੇ ਚਵਾਈ ਕਰਨੀ ਆ, ਕੋਈ ਛੋਟਾ ਬੱਚਾ ਬਹਿ ਕੇ ਵੀ ਚਵਾਈ ਕਰ।
ਮੈਂ ਨਾ ਸੰਧੂ ਸਾਹਿਬ ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਏਡੀ ਵੱਛੀ ਠੰਡੀ ਆ ਤੇ।
ਹਾਂ, ਲੈ ਵੀ ਗਗਨ, ਚੰਗੀ ਆ ਵੱਛੀ।
ਹਾਂਜੀ,
ਇੱਧਰ ਸੈਕਿੰਡ ਨੰਬਰ ਤੇ ਆ ਆਪਣੇ ਕੋਲ ਇੱਕ ਆ ਗਈ ਕ੍ਰੋਸ ਜਰਸੀ।
ਜਰਸੀ ਆ ਗਈ ਸੰਧੂ ਸਾਹਿਬ। ਇਹ ਥੱਲੇ ਸੰਧੂ ਸਾਹਿਬ 11-12 ਕਿਲੋ ਧਾਰਾਂ ਹੋਣਗੀਆਂ ਜੀ।
ਠੀਕ ਆ, ਠੀਕ ਆ, 11-12 ਕਿਲੋ।
ਹਾਂਜੀ ਸੰਧੂ ਸਾਹਿਬ, ਹਫ਼ਤੇ ਦੀ ਸੂਈ ਆ, ਵੱਛੀ ਮਗਰੇ ਦੇ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ? ਠੀਕ ਹੈ ਜੀ। ਲਓ ਵੀ ਮਗਰ ਵੱਛੀ ਹੈ, ਇੱਕ ਹਫਤੇ 1 ਵੀਕ ਸਮਾਂ ਹੋ ਗਿਆ, ਠੀਕ ਹੈ ਜੀ, ਇੱਕ ਹਫਤੇ ਦੀ ਸੂਈ ਆ, ਮਗਰ ਜਰਸੀ ਦੇ ਵਿੱਚ ਹੀ ਵੱਛੀ ਆ।
ਹਾਂਜੀ,
ਆਹ ਦੇਖੋ ਜੀ, ਹੈ ਦੂਜਾ ਸੂਆ ਇਹ।
ਦੂਜਾ ਸੂਆ ਜੀ।
ਠੀਕ ਹੈ ਜੀ। ਲੈ ਵੀ ਗਗਨ, ਅੱਜ ਕਿੰਨੇ ਦਿਨ ਦੱਸੇ ਆ?
ਸੰਧੂ ਸਾਹਿਬ, ਇੱਕ ਹਫ਼ਤਾ ਹੋ ਗਿਆ ਜੀ।
ਹਫਤਾ। ਕਿੰਨੇ ਕੁ ਦੁੱਧ ਤੇ ਚੱਲਣ ਦੀ?
ਸੰਧੂ ਸਾਹਿਬ 11-12 ਕਿਲੋ ਦੁੱਧ ਵਾ।
11-12।
ਹਾਂ, ਬਹੁਤ ਠੰਡੀ ਠੰਡੀ ਆ,
ਲਓ ਵੀ 11-12 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਹਫਤੇ ਦੀ ਸੂਈ ਆ ਵੈੜ, ਮਗਰ ਵੱਛੀ ਆ।
ਕੋਈ ਭੂਰ ਛੱਟਾ ਨਹੀਂ ਹੋਊ, ਕੋਈ ਕੁਛ ਨਹੀਂ। ਹਾਂ,
ਕਰੋ ਚੈੱਕ, ਠੀਕ ਆ ਜੀ।
ਇਹ ਆ ਬੋਲ ਕੁੜੀ ਦੇ ਲੜੀ ਨਾ ਇਹ ਸਾਡੇ ਮੱਛੀ ਪਲਾਟ ਜਿਹਾ ਵੀ ਹੈਗਾ ਸਗੋਂ ਮੈਂ ਨਾ
ਇਹ ਵੀ ਇਸੇ ਤਰ੍ਹਾਂ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ।
ਮਤਲਬ ਹੀ ਕੋਈ ਨਹੀਂ ਸੰਧੂ ਸਾਹਿਬ ਵੰਗੇ ਵੰਗੇ ਦੀ, ਜਿੱਦਾਂ ਮਰਜ਼ੀ ਚੋ ਕਰਮ ਵਾਲੀ।
ਲਓ ਵੀ ਠੀਕ ਆ ਜੀ। ਸੋ ਬਗੈਰ ਰੱਸੀ ਵੰਗੇ ਤੋਂ ਜਿਹੜੀ ਇਹਦੀ ਚਵਾਈ ਹੁੰਦੀ ਆ, ਠੀਕ ਆ ਜੀ।
ਹਾਂ, ਕੋਈ ਗੱਲ ਨਹੀਂ, ਬਾਕੀ ਚੋਣ ਚਾਣ ਬਹੁਤ ਜ਼ਿਆਦਾ ਚੰਗੀ ਆ।
ਸੂਆ ਦੂਜਾ। ਹਾਂ, ਲਓ ਵੀ।
ਹਾਂਜੀ,
ਅੱਛਾ ਗਗਨ, 11-12 ਕਿਲੋ ਦੁੱਧ, ਇਹ ਕੀ ਮੁੱਲ ਰੇਟ ਰਹੂਗਾ ਇਹਦਾ?
ਧਾਰਾ ਮਾਰਦੇ ਕੋਈ ਉਦਾਂ ਵਾਲਾ ਹੁੰਦਾ ਕੋਈ
ਹਾਂ
ਨਦੀ ਨਾਲ ਹੋਇਆ ਕਰ ਪਤਾ ਕਿ ਸ਼ੰਕਾ ਕੱਢਿਆ ਵੀ ਭੂਰ ਛੱਟੇ ਦਾ ਸਾਰੇ ਪੈਸੇ ਦਾ ਚੰਗਾ ਹੁੰਦਾ ਵਾ। ਪੈਸੇ ਬੜੇ ਔਖੇ ਬਣਦੇ ਸੰਧੂ ਸਾਹਿਬ।
ਲਓ ਬਿਲਕੁਲ ਜੀ ਬਿਲਕੁਲ।
ਲਓ ਜੀ। ਅੱਛਾ ਗਗਨ, ਕੀ ਮੁੱਲ ਇਹਦਾ, ਕੀ ਡਿਮਾਂਡ ਕੀਤੀ ਵੀਰ?
ਸੰਧੂ ਸਾਹਿਬ, ਇਹ ਵੀ 45 ਦੀ ਬਿਲਕੁਲ ਦੇ ਹੀ ਦੇਣੀ ਆਪਾਂ।
45 ਦੀ।
ਹਾਂ, ਕੰਮ ਆ ਜੋੜਦੀ ਵਾਲੇ ਪਾਉ 900 ਵਰਗੂ।
ਠੀਕ ਆ ਜੀ। ਲਓ ਵੀ।
ਹਾਂ।
ਲਓ ਦੋਸਤੋ, ਮੁੱਲ ਹਾਂ ਨਾਲ ਹੀ ਹੋਣਗੇ, ਠੀਕ ਆ ਜੀ, ਵਿੱਚੋਂ ਕਿ ਮੌਕੇ ਤੇ ਛੋਟ ਛੱਪੇ ਰਹਿ ਗਏ, ਠੀਕ ਆ ਵਿੱਚ।
ਹਾਂ,
ਸੋ 45,000 ਮਗਰ ਵੱਛੀ ਹੈ ਤੇ ਫੀਮੇਲ ਕਾਫ ਆ।
ਇਹਦੇ ਮਗਰ ਬਸ।
ਅੱਗੇ ਤੀਜੇ ਨੰਬਰ ਤੇ ਗਗਨ ਆਪਣੇ ਕੋਲ ਆ ਬੈਠ ਖੜੀ ਆ।
ਸੰਧੂ ਸਾਹਿਬ, ਇਹਨੂੰ ਅੱਜ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਇਹ ਤੋਂ ਹੁਣ ਕੋਈ 16 ਕਿਲੋ ਬੋਲਾ ਵਾ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਵੱਛਾ ਮਗਰ ਜੋ ਇਹਦੇ।
ਲਓ ਵੀ, ਮਗਰ ਵੱਛਾ ਆ ਗਿਆ, ਠੀਕ ਆ ਜੀ।
ਚਾਰ ਦੰਦ ਜੋ ਵੱਛੀ ਮੂੰਹ ਵੇਖਿਓ ਮੜਾ ਛੱਟੇ ਨਾ ਪਾ ਦੇ।
ਸੋ ਚੌਗੀ ਵੱਛੀ ਆ, ਮੂੰਹੋਂ ਦੰਦੀ ਚਾਰ ਦੰਦ ਦਾ, ਠੀਕ ਆ ਜੀ।
ਹਾਂ,
4 ਕੁ ਦਿਨ ਦਾ ਸਮਾਂ ਤਕਰੀਬਨ, ਵੱਛਾ ਮਗਰ ਆ, ਠੀਕ ਆ। ਲਿਆਓ ਗਗਨ ਵੀਰੇ, ਖੋਲ ਹੀ ਲਿਆ ਜੇ ਬਾਹਰ, ਕੱਢ ਕੇ ਦਿਖਾ ਦਈਏ। 14 ਕਿਲੋ ਬੋਲਾ,
16 ਕਿਲੋ ਸੰਧੂ ਸਾਹਿਬ, 16 ਕਿਲੋ ਹੋਣਾ ਨੈਟ ਤਿਆਰ ਹੋਊਗਾ।
ਠੀਕ ਆ।
ਰਹਿ ਗਈ 2 ਦਿਨ ਆਪਣੇ ਕੋਲ, 20-22 ਕਿਲੋ ਨਾਪ ਦਾਂਗੇ। ਆ ਜਾ ਪੁੱਤ।
ਲਓ ਵੀ, 16 ਕਿਲੋ ਦੋਸਤੋ ਬੋਲਾ ਇਹਦੇ ਥੱਲੇ ਹੁਣ ਮੌਕੇ ਤੇ ਆ ਤੇ 4 ਕੁ ਦਿਨ ਦਾ ਸਮਾਂ ਹੋ ਗਿਆ, ਦੂਜਾ ਸੂਆ,
ਬਾਕੀ ਸੰਧੂ ਸਾਹਿਬ 15 ਦੀ ਤੇ ਫੁੱਲ ਲੋਹੇ ਵਰਗੀ ਗਾਰੰਟੀ ਹੋਊਗੀ ਆਪਣੀ।
ਠੀਕ ਆ ਜੀ।
ਹਾਂ, ਪਤਾ ਕੀ ਹਲੇ ਵੱਛੀ ਸੂ ਸਾਹ ਚ ਆਈ ਆ, ਆ ਚੌਥਾ ਦਿਨ ਹੋਇਆ ਜੀ।
ਅੱਜ 4 ਕੁ ਦਿਨ ਹੀ ਹੋਏ ਨਾਲੇ, ਠੀਕ ਆ। ਇੱਥੇ ਇੱਕ ਮਿੰਟ ਰੋਕੀ ਗਗਨ ਵੀਰੇ, ਆ ਮੂੰਹ ਦਿਖਾਇਓ ਫੇਸ ਇਹਦਾ ਇਹਨੂੰ। ਹਾਂ, ਐਂ ਚਵਾਈ ਚੁਈ ਬੰਬੇ ਪਾਸੇ ਵੀ।
ਮੈਂ ਨਾ ਵੀ ਕੋਈ ਪੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਹੋਊਗਾ।
ਲਓ ਜੀ, ਕਰੋ ਚੈੱਕ ਦੋਸਤੋ, ਵੱਛੀ ਬਹੁਤ ਵਧੀਆ, ਰੰਗ ਰੁੰਗ ਬਹੁਤ ਵਧੀਆ, ਠੀਕ ਆ।
ਹਾਂ,
ਰੰਗ ਬਾਜ ਆ ਕਰਮ ਵਾਲੀ, ਥਾਣ ਪੂਰਾ ਹੱਥੀ ਮੁੱਠੀ ਵਾਲਾ।
ਗਲਤ ਪਾਸੇ ਨੇ ਜ਼ਿਆਦਾ ਇੱਕ ਵਾਰੀ ਗਲਤ ਹੋ ਗਿਆ ਨਾ, ਮੁੜ ਕੇ ਵਪਾਰ ਚੱਲਦਾ ਨਹੀਂਗਾ।
ਗਗਨ ਮਗਰ ਬੱਚਾ ਇਹਦੇ ਵੀ ਆਹ ਬੱਚਾ ਇਹਦਾ ਹੀ ਆ ਨਾ, ਠਾ ਦਿਓ ਮਾੜਾ ਜਿਹਾ।
ਵੱਛਾ ਜੀ, ਵੱਛਾ ਵੇ ਨਾੜੂ ਨਾਲ ਆ ਬੱਚੇ ਦੇ। ਹਾਂ, ਉੱਠ ਓਏ।
ਹੋਰ ਛੱਟਾ ਵੇਖਣਾ।
ਲਓ ਦੋਸਤੋ, ਇਹ ਜਿਹੜੀ ਵੈੜ ਤੁਹਾਨੂੰ ਆਪਾਂ ਦਿਖਾਤੀ ਹੈ, ਠੀਕ ਆ ਜੀ। ਤੇ ਦੂਜਾ ਸੂਆ ਵੈੜ ਤੇ 4 ਕੁ ਦਿਨ ਦਾ ਸਮਾਂ ਹੋਇਆ ਇਹਨੂੰ, ਠੀਕ ਆ ਜੀ। 16 15 ਕਿਲੋ ਦੀ ਗਰੰਟੀ ਤਸੱਲੀ ਤੇ ਤੁਸੀਂ ਸੌਦਾ ਕਰ ਲਿਓ। 4 ਕੁ ਦਿਨ ਦੀ ਸੂਈ ਆ, 15 ਕਿਲੋ ਬੌਲਾ। ਤੇ ਇਹ ਗਗਨ ਮੁੱਲ ਵੀ ਨਾਲ ਦੀ ਨਾਲ ਹੀ ਦੱਸ ਦਿਓ ਤੇ ਕੀ ਕਰਨਾ ਡਿਮਾਂਡ।
ਸੰਧੂ ਸਾਹਿਬ ਮੁੱਲ ਮੈਂ 75 ਕਰ ਲਈਏ, 73 ਕਰ ਲਈਏ, 70 ਦੀ ਜੱਸ ਨੂੰ ਦੇਣੀ ਆ ਬਿਲਕੁਲ।
ਠੀਕ ਹੈ ਵੀ।
ਹਾਂ,
ਲਓ ਵੀ, 70,000 ਦੀ ਇਹ ਲੈ ਦੇ ਆ, ਠੀਕ ਆ।
ਬਸ ਜੀ ਬਸ,
ਤੇ ਬਾਕੀ ਮੌਕੇ ਤੇ ਥੋੜੇ ਬਹੁਤੇ ਮਾਨਤਨ ਹੁੰਦੇ ਰਹਿੰਦੇ ਆ, ਕੋਈ ਭਰਾ ਆ ਜੇ, ਠੀਕ ਆ।
ਕੋਈ ਛੋਟ ਛੱਪਾ ਹੋਊਗਾ ਸੰਧੂ ਸਾਹਿਬ, ਕੋਈ ਗੱਲ ਨਹੀਂ।
ਹਾਂ ਠੀਕ ਆ। ਅੱਗੇ ਨੈਕਸਟ ਆਪਣੇ ਕੋਲ ਜਿਹੜੀ ਆ ਗੱਭਣ ਆ ਗਈ ਆ,
ਦੂਜਾ ਸੂਆ ਸੰਧੂ ਸਾਹਿਬ।
ਠੀਕ ਆ,
ਸੰਧੂ ਸਾਹਿਬ ਪਹਿਲਾਂ ਦਾ ਰਿਕਾਰਡ ਕੋਈ 27-28 ਕਿਲੋ ਦਾ ਰਿਹਾ ਜੀ ਇਹਦਾ।
ਵੀ ਪਹਿਲੇ ਸੂਏ।
ਹਾਂ, ਦੂਜਾ ਸੂਆ ਸੂਣਾ ਇਹ 15 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ।
ਲਓ ਵੀ ਠੀਕ ਆ ਜੀ। ਸੋ ਸੈਕੰਡ ਟਾਈਮਰ, ਦੂਜਾ ਸੂਆ, ਠੀਕ ਆ ਜੀ। ਹੁਣ ਦੂਜਾ ਸੂਆ ਇਸ ਵੈੜ ਨੇ ਸੂਣਾ। ਸੋ ਪਲੀ ਪਲੀਤੀ ਬਹੁਤ ਆ, ਪਲੀ ਸੰਭੀ ਪੂਰੀ, ਹਾਈਟ ਦਰਮਿਆਨੀ ਆ, ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ ਜੀ। ਵਜਨ weight ਬਹੁਤ ਜ਼ਿਆਦਾ ਵੈੜ ਦਾ, ਹਾਈਟ ਮੀਡੀਅਮ ਆ।
ਬਾਕੀ ਸੰਧੂ ਸਾਹਿਬ ਚੰਗੇ ਵੀਰ ਮੇਰੇ ਕੇ ਫਾਰਮ ਤੋਂ ਚਲੇਗੀ, ਜ਼ਿਆਦਾ ਨਹੀਂ 30 ਤੋਂ 32 ਕਿਲੋ ਦੁੱਧ ਭਰ ਦੂਗੀ ਵੈੜ।
ਹਾਂ, ਬਾਕੀ ਥੱਲਿਓਂ ਚੱਡਾ ਚੁੱਡੇ ਮੈਨੂੰ ਤਾਂ ਜਿਵੇਂ ਆਨਾਂ ਲਵੇਂ ਗਗਨ ਢੋਲੀ ਬੰਨੀ ਫਿਰਦੀ ਹੈ।
ਮੈਂ ਨਾ ਸੰਧੂ ਸਾਹਿਬ ਲਾਊਗੀ ਹਲੇ ਵੀ ਲਾਉਣੇ ਕਰਮ ਵਾਲੀ ਨੇ, ਲੈਂਟਰ ਲੂੰਟਰ ਕਰਾਵੇ।
ਹਾਂ, ਲਓ ਵੀ ਠੀਕ ਆ ਜੀ।
ਬਾਕੀ ਬਹੁਤ ਜ਼ਿਆਦਾ ਠੰਡੀ ਆ, ਕੋਈ ਉਹ ਨਹੀਂ ਸ਼ੂਕਰ ਪਾਉਣ ਵਾਲਾ ਕੋਈ ਕੰਮ ਨਹੀਂ ਹੈਗਾ ਇਹਦਾ।
ਹਜੇ ਦੋਸਤੋ ਪਾਊਗੀ ਪੰਡਾ ਗਰਮ ਵਾਲੀ ਥੱਲਿਓ। ਹਾਂ, ਬਾਕੀ ਹੈ ਬੜੀ ਸ਼ਰੀਫ ਆ, ਠੰਡੀ ਧੀਰੀ ਆ।
ਹਾਂ, ਮੈਂ ਨਾ ਬਹੁਤ ਚੰਗੀ। ਬਾਕੀ ਸੰਧੂ ਸਾਹਿਬ ਮਗਰਲਾ ਹਿੱਸਾ ਬਹੁਤ ਜ਼ਿਆਦਾ ਵੱਛੀ ਨੂੰ ਲੱਗਾ, ਵੱਛੀ ਤੋਂ ਐਵੇਂ ਆਖੀਏ 15 ਤਰੀਕ ਤੱਕ ਤੁਰ ਨਹੀਂ ਹੋਣਾ।
ਲਓ ਵੀ, ਹਾਂ ਵੀ ਚੌੜੀ ਚੂੜੀ ਬੜੀ ਆ।
ਮੈਂ ਨਾ ਬਹੁਤ ਜ਼ਿਆਦੀ, ਭਾਵੇਂ ਬੰਦਾ ਸੁੱਤਾ ਰਵੇ ਥੋੜਾ ਉੱਤੋਂ ਡਿੱਗ ਜੂ ਕਿਤੇ।
ਲਓ ਵੀ ਠੀਕ ਆ ਜੀ। ਸੋ ਮੰਜਾ ਹੀ ਰਹਿੰਦਾ ਗਰਮ ਵਾਲੀ ਦੇ ਉੱਤੇ, ਠੀਕ ਆ ਜੀ।
ਹਾਂ
ਵਜਨ ਲੋਡ ਬਹੁਤ ਜ਼ਿਆਦਾ। ਸੋ ਥੱਲੇ ਲੇਵੇ ਦੀ ਸਾਫ ਸੁਥਰੀ ਆ, ਚਾਰੇ ਥਾਣ, ਕੋਈ ਫੋੜ ਛਾਂਕ ਨਹੀਂ ਕਿਸੇ ਦੇ ਰਕਮ ਦੀ, ਤੇ ਥਾਣ ਹੱਥੀ ਮੁੱਠੀ ਵਾਲਾ। ਸੋ ਦੂਜਾ ਸੂਆ ਇਸ ਵੱਛੀ ਨੇ ਸੂਣਾ, ਠੀਕ ਆ ਜੀ। ਹਜੇ ਗਗਨ ਕਰਦੇ ਕਰਾਉਂਦੇ ਲੈ ਜੂਗੀ 5-4 ਦਿਨ,
ਸੰਧੂ ਸਾਹਿਬ 15 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਲਿਖਤੀ।
ਠੀਕ ਆ।
ਹਾਂਜੀ,
ਜਾਂ ਕੋਈ 5-4 ਕੁ ਦਿਨ ਹਜੇ ਚਲੋ ਦੇਣਾ, ਬਾਕੀ ਜੇ ਹਿਸਾਬ ਨਾਲ ਪਲੀ ਪਲੀਤੀ ਉੱਤੇ ਵੀ ਕੋਈ 1-2 ਦਿਨ ਕੱਢ ਵੀ ਸਕਦੀ ਆ।
ਕੱਢ ਜੂਗੀ, ਕੱਢ ਜੂਗੀ, ਹਲੇ ਕੋਈ ਸੂਣ ਦਾ ਚਿੱਤ ਖਿਆਲ ਹੀ ਕੋਈ ਨਹੀਂ ਕਰਮ ਵਾਲੀ ਨੂੰ ਤੇ।
ਹਾਂ ਹਾਂ, ਆਹ ਵੇਖ।
ਬਾਕੀ ਸੰਧੂ ਸਾਹਿਬ ਮਿਹਨਤ ਕੀਤੀ ਬੋਲਦੀ ਵੈੜ ਦੇ ਉੱਤੇ।
ਹਾਂ, ਨਹੀਂ ਨਹੀਂ, ਪੂਰੀ ਰੀਝ ਲਾਈ ਕਿਸੇ ਭਰਾ ਨੇ।
ਨਹੀਂ ਬੜੀ ਸਾਂਭੀ, ਐਵੇਂ ਆਖੀਏ ਕਿ ਵੀਰ ਭਰਾ ਨੇ ਸੇਵਾ ਵਾਲੇ ਥਾਂ ਆਈ ਕਰਮ ਵਾਲੀ।
ਠੀਕ ਆ ਜੀ, ਮੋੜ ਲਿਆਓ। ਹਾਂ, ਬਹੁਤ ਵਧੀਆ। ਲਓ ਵੀ ਸ਼ਾਨਦਾਰ ਕੁਆਲਿਟੀ ਹੈ, ਠੀਕ ਹੈ ਜੀ। ਪੂਰਾ ਹੱਥੀ ਮੁੱਠੀ ਵਾਲਾ ਥਣ ਆ। ਸੋ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ। ਤੇ ਬਾਕੀ ਢਾਂਚਾ ਢੂੰਚਾ ਵੈੜ ਦਾ ਤੁਸੀਂ ਦੇਖ ਹੀ ਲਿਆ, ਬਹੁਤ ਖੂਬਸੂਰਤ ਫੁੱਲ ਵਜਨ ਲੋਡ ਦੇ ਵਿੱਚ। ਗਗਨ ਕੀ ਕੀਮਤ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ ਵੈੜ ਤੇ ਲੱਖ ਰੁਪਈਏ ਦੀ ਆ, ਕਰ ਦਈਏ ਛੋਟ ਛਾਟ ਲੱਖ ਚੋਂ।
ਲੱਖ ਚੋਂ
ਹਾਂ, ਬਹਾਨਾ ਬਹੁਤ ਜ਼ਿਆਦਾ ਵੱਛੀ ਨੇ।
ਨਹੀਂ, ਐਡੀ ਕਿਹੜੀ ਗੱਲ ਆ, ਮਿਲੀ ਜਾਂਦੀਆਂ ਵੈੜਾਂ ਜਾਇਜ਼ ਜਾਇਜ਼ ਕਰਕੇ ਦੇ ਕੇ।
ਸੰਧੂ ਸਾਹਿਬ ਮੁੱਲ ਭਾਵੇਂ 95 ਕਰਾ ਲਓ, 90 ਕਰਾ ਲਓ, 85,000 ਦੀ ਜੈਸ ਨੂੰ ਦੇਣੀ ਆ ਵੱਛੀ ਬਿਲਕੁਲ।
85,000 ਦੀ।
ਹਾਂ, ਉਹ ਚੋਂ ਕੋਈ ਛੋਟ ਛੱਪਾ ਕੋਈ 100 200 ਹੀ ਹੋਣਾ ਜੋ ਮੌਕੇ ਤੇ। ਬਾਕੀ ਵੈੜ 30 ਤੋਂ 32 ਕਿਲੋ ਦੁੱਧ ਵੈੜ ਸੌਖਾ ਭਰੂਗੀ।
ਲਓ ਵੀ 85,000 ਦੀ, ਠੀਕ ਹੈ ਬਈ।
ਹਾਂਜੀ,
ਲਓ ਜੀ 85,000 ਦੀ ਦੋਸਤੋ ਕੀਮਤ ਡਿਮਾਂਡ ਆ, ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਆ ਜੀ। ਛੋਟ ਛੱਪਾ ਹੋਊਗਾ ਤੇ ਡਿਮਾਂਡ ਭਾਵੇਂ 90 95 ਕੁਛ ਹੀ, 85,000 ਲੈ ਦੇ।
ਬਸ ਜੀ ਬਸ। ਹਾਂਜੀ
ਅੱਗੇ ਆਪਣੇ ਕੋਲ ਨੈਕਸਟ ਇਧਰਲੇ ਪਾਸੇ ਆ ਗਈ ਵੈੜ ਇੱਕ,
ਸੰਧੂ ਸਾਹਿਬ ਦੂਜਾ ਸੂਆ ਜੀ ਇਹਦਾ ਵੀ।
ਠੀਕ ਆ।
ਹਾਂਜੀ, ਬਹੁਤ ਚੰਗੀ ਵੈੜ ਆ, ਵੱਡੀ ਵੈੜ ਆ, ਛੋਟੀ ਵੈੜ ਨਹੀਂ ਆ।
ਲਓ ਜੀ, ਠੀਕ ਆ। ਦੂਜਾ ਸੂਆ ਇਹ ਵੀ ਦਿਨ ਅਜੇ ਲੈਂਦੀ ਆ।
ਦਿਨ ਸੰਧੂ ਸਾਹਿਬ 5-6 ਕੱਢ ਜਾਣੇ ਨੇ ਵੀ।
ਹਾਂ, ਲਓ ਵੀ 5-6 ਦਿਨ ਦਾ ਜੇ ਸਮਾਂ ਇਹਦਾ ਵੀ ਪਿਆ, ਦੂਜਾ ਸੂਆ ਤੇ ਕੱਦ ਵੱਡਾ ਇਹਦਾ, ਠੀਕ ਆ ਜੀ। ਆ ਵੇਖੋ,
ਆ ਜਾ ਪੁੱਤ, ਆ ਜਾ, ਆ ਜਾ, ਗੱਡੀ ਤੋਂ ਨਾ ਡਰ।
ਚਲਾ ਜਾ, ਇਹਨੂੰ ਤੋਰ ਦੇਣੇ।
ਹਾਂ, ਇਹਨੂੰ ਤੋਰ ਦੇ ਜੀ, ਖੱਸੇ ਤੇ ਤੋਰ ਦੇ।
ਆ ਗੱਡੀ ਤੇ ਜਦੋਂ ਡਰਦੀ ਆ।
ਹਾਂ, ਕ੍ਰੋਸ ਆ ਗਿਆ ਨਾਲੇ ਗਗਨ, ਜਿਵੇਂ ਅੱਗਾ ਗਰਮੀ ਦਾ ਸਮਾਂ ਰੁੱਤ ਆ ਗਈ ਆ।
ਇਹ ਗਰਮੀਆਂ ਦੇ ਤੋਹਫੇ ਹੀ ਆਉਣੇ ਸੰਧੂ ਸਾਹਿਬ ਹੁਣ ਸਾਰੇ।
ਵਾਹ, ਐ ਟਿੱਪਣ ਤੋਂ ਨਾ ਆਈ ਫਿਰ ਵਧੀਆ।
ਮੈਂ ਨਾ ਕਿਤੇ ਕਾਹਨੂੰ ਗੱਲਾਂ ਤੇ ਥੋੜਾ ਕੋਈ ਉਹੋ ਜਿਹਾ ਕੋਈ ਸ਼ੂਕਰ ਪਨ, ਜਿੱਦਾਂ ਮਰਜ਼ੀ ਹੱਥ ਲਾਈ ਜਾਓ ਕਰਮ ਵਾਲੀ ਦੇ। ਬਿਲਕੁਲ ਠੰਡੀਆਂ ਵੱਛੀਆਂ ਵਾ।
ਲਓ ਵੀ ਠੀਕ ਆ ਜੀ, ਸੋ ਸੀਲ ਸਲਾਗਾ, ਠੰਡੀ ਧੀਰੀ ਆ। ਸੋ ਦੂਜਾ ਸੂਆ ਦੋਸਤੋ ਇਸ ਵੱਛੀ ਨੇ ਸੂਣਾ, ਦਿਨ ਹਫਤਾ ਕੁ ਮੰਨ ਕੇ ਕੋਈ ਵੀ ਭਰਾ ਸੌਦਾ ਕਰ ਲਵੇ, ਇੱਕ ਹਫਤੇ ਦਾ ਸਮਾਂ ਅਜੇ ਪਿਆ। ਤੇ ਬਾਕੀ ਚਾਰੇ ਥਣ ਆਹ ਸਪੇਸ ਵੰਡ ਤਕਰੀਬਨ ਕੋਈ 2-2 4-4 ਇੰਚ ਤੇ ਥਣ ਲੱਗਾ।
ਬਾਕੀ ਸੰਧੂ ਸਾਹਿਬ ਬਹਾਨਾ ਬਹੁਤ ਜ਼ਿਆਦਾ ਵੈੜ ਨੇ, ਢਿੱਲਾਂ ਢੁੱਲਾਂ ਬੜੀਆਂ ਵੱਛੀ ਦੀਆਂ।
ਸੋ ਲੜਾ ਲੂੜਾ ਕਾਫੀ ਆ, ਢਿੱਲ ਢੁੱਲ ਬਹੁਤ ਜ਼ਿਆਦੀ ਹੈ ਜੀ।
ਆ
ਠੀਕ ਆ, ਇਹ ਗਗਨ ਵੀਰ ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ?
ਸੰਧੂ ਸਾਹਿਬ ਇਹ 70 ਦੀ ਬਿਲਕੁਲ ਦੇਣੀ ਆ ਆਪਾਂ, ਮੁੱਲ ਦਾ ਕੁਝ ਨਹੀਂ ਕਰਨਾ ਆਪਾਂ।
ਆਹ ਇਹ 70 ਦੀ ਮਤਲਬ ਹਾਂ ਨਾ ਹੀ ਹੈ ਜਿਹੜੀ।
ਆਹ ਮੁੱਲ 'ਚ ਕੋਈ ਫਾਇਦਾ ਨਹੀਂ ਆ, ਤੇ ਉਹ 'ਚ ਛੋਟ ਛੱਪਾ ਕਰਾਂਗੇ ਜੀ।
ਚਲੋ ਲਓ ਵੀ 70,000 ਦੇ ਵਿੱਚੋਂ ਛੋੜ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂ
ਠੀਕ ਆ, ਇੱਧਰ ਆ ਵੀ ਆਪਣੇ ਕੋਲ ਇੱਕ ਗੱਬਣ ਖੜੀ ਆ।
ਹਾਂਜੀ ਸੰਧੂ ਸਾਹਿਬ ਇਹਦਾ ਦੂਜਾ ਸੂਆ ਲਾ ਲੇ ਕੋਈ, ਤੀਜਾ ਲਾ ਲੇ, ਇਹ ਆਪਣੇ ਬਹੁਤ ਜ਼ਿਆਦਾ ਬੰਦੇ ਸ਼ਾਦੀ ਵਾਲਾ ਦਵਾਈ ਆ, ਦੁੱਧ 20 ਤੋਂ ਪਲੱਸ ਭਰੂਗੀ ਵੈੜ।
ਆਹ ਅੱਛਾ ਜੀ, ਇਹ ਖੁੱਲੂ ਖੱਲੂ ਚੰਗਾ ਜੇ ਥੱਲੇ।
ਮੈਂ ਨਾ ਬਹੁਤ ਜ਼ਿਆਦੀ ਸੰਧੂ ਸਾਹਿਬ।
ਠੀਕ ਆ, ਤੇ ਸੂਬਿਆਂ 'ਚ ਵੀ ਦੂਜਾ ਹੀ ਤੀਜਾ,
ਹਾਂ ਦੂਜਾ ਲਾ ਲਓ, ਤੀਜਾ ਲਾ ਲਓ ਸੰਧੂ ਸਾਹਿਬ, ਆਪਦੀ ਕੋਈ ਸਮਝ ਲਾਵੇ।
ਆ ਤੀਜਾ ਮੰਨ ਕੇ ਲੈ ਲੈ ਕੋਈ।
ਬਸ ਜੀ ਬਸ, ਤੀਜੇ ਨਾਲ ਨੇ ਕਿਤੇ ਬੁੜੀ ਹੋ ਜਾਣਾ।
ਲਓ ਜੀ, ਤੀਜਾ ਸੂਆ, ਇਹ ਵੀ ਢੁੱਕੀ ਜਿਹੜੀ ਆਪਾਂ ਤੁਹਾਨੂੰ ਗੱਬਣ ਤਿਆਰੀ ਦੇ ਉੱਤੇ, ਠੀਕ ਆ ਜੀ, ਆਉਂਦੀ ਜਾਂਦੀ ਆ, ਸਮਾਂ ਹਜੇ 5-7 ਦਿਨ ਲੈਂਦੀ ਹੈ ਜੇ। ਠੀਕ ਆ, ਤੇ ਕੱਦ ਤਕਰੀਬਨ ਮੀਡੀਅਮ ਤੋਂ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਮੰਨ ਲਏ ਕੋਈ ਭਰਾ ਜਾਂ ਮੀਡੀਅਮ ਮੰਨ ਕੇ ਸੌਦਾ ਕਰ ਲੇ।
ਹਾਂਜੀ ਬਹੁਤ ਜ਼ਿਆਦੀ ਸੰਧੂ ਸਾਹਿਬ ਠੰਡੀ ਥਾਂ, ਇਹ ਨਹੀਂ ਕੋਈ ਉਹੋ ਜਿਹਾ ਸ਼ੂਕਰਪਨ ਨਹੀਂ ਹੈਗਾ ਕੋਈ ਇਹਨਾਂ 'ਚ।
ਵਹਿੜਾਂ ਸਾਫ ਸੁਥਰੀਆਂ ਦੋਸਤੋ, ਥਣ ਲੇਵੇ ਦੀਆਂ ਸਾਫ ਸੁਥਰੀਆਂ ਨੇ, ਬਾਕੀ ਰੰਗ ਪ੍ਰਿੰਟ ਬਹੁਤ ਸੋਹਣੇ ਆ, ਫੈਸ਼ਨ ਫੂਸ਼ਨ ਚੰਗੇ ਆ ਵਹਿੜਾਂ ਦੇ।
ਹਾਂ ਹਲੇ ਬਹਾਨਾ ਬਹੁਤ ਜ਼ਿਆਦਾ ਸੰਧੂ ਸਾਹਿਬ ਇਹਨਾਂ,
ਹਾਂ
ਥੱਲੇ ਥੱਲੇ ਬਹੁਤ ਜ਼ਿਆਦੀ ਸੰਧੂ ਸਾਹਿਬ, ਢਿੱਲਾਂ ਬੜੀਆਂ ਵੈੜ ਨੇ, ਬਹਾਨਾ ਬਹੁਤ ਜ਼ਿਆਦੀ, 20 ਕਿਲੋ ਤੋਂ 22 ਕਿਲੋ ਦੁੱਧ ਵੀ ਭਰ ਦੂਗੀ ਵੱਛੀ।
ਠੀਕ ਆ, ਇਹ ਗਗਨ ਕਿੰਨੇ ਦੀ ਹੋ ਰਹੀ ਅੱਜ?
ਸੰਧੂ ਸਾਹਿਬ ਮੁੱਲ ਭਾਵੇਂ 65 ਕਰੀਏ, 62 ਕਰੀਏ, 60 ਦੀ ਬਿਲਕੁਲ ਦੇਣੀ ਆ।
60 ਦੀ।
ਹਾਂ ਮੁੱਲ ਆਪਾਂ ਉਹ ਪਾਉਣੇ ਜਿਹੜੇ ਲੈਣ ਦੇਣ ਵਾਲੇ, ਫਾਲਤੂ ਮੁੱਲ ਦਾ ਕੋਈ ਫਾਇਦਾ ਨਹੀਂ ਆ।
ਲਓ ਜੀ, ਬਿਲਕੁਲ ਜੀ ਬਿਲਕੁਲ, ਜਿੱਥੇ ਮਾਲ ਵੇਚਣਾ ਗੱਲ ਉਹੀ ਕਰੀਏ।
ਹਾਂਜੀ ਬਸ ਜੀ ਬਸ।
ਲਓ ਵੀ ਇਹ 60,000 ਦੀ ਮਿਲ ਜੂਗੀ। ਠੀਕ ਆ ਜੀ, ਸੋ ਡਿਮਾਂਡ ਇੱਕ ਵੱਖਰੇ ਤੌਰ ਤੇ ਭਾਵੇਂ 65 60 62 ਕਰਾ ਲਓ, ਕੁਛ ਵੀ, 60,000 ਦੀ ਲੈ ਤੇ ਆ। ਇਧਰ ਇੱਕ ਵੱਛੀ ਅੱਜ ਤਕਰੀਬਨ ਕੁਝ ਕੁ ਸਮਾਂ ਪਹਿਲਾਂ ਹੀ ਹੁਣ ਸੂਈ ਆ, ਇਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਸੰਧੂ ਸਾਹਿਬ ਇਹਨੂੰ ਅੱਧਾ ਕੁ ਘੰਟਾ ਹੋ ਗਿਆ ਸੂਈ ਨੂੰ, ਦੂਜਾ ਸੂਆ ਵੈੜ ਨੇ ਸੂਈ ਆ।
ਦੂਜੇ ਸੂਆ ਸੂਈ ਆ, ਘੰਟਾ ਕੀ ਹੋਇਆ ਸਮਾਂ ਜੇ।
ਹਾਂਜੀ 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 ਮਗਰ ਆ ਗਿਆ ਵੱਛਾ ਆ ਗਿਆ ਜੀ।
ਮਗਰ ਕੀ ਬੱਚਾ? ਵੱਛਾ ਮੇਲ ਕਾਫ ਆ ਜੀ, ਉਹਦੀ ਮਗਰ ਮੇਲ ਆ ਤੇ ਦੂਜਾ ਸੂਆ ਇਹ ਵੈੜ ਸੂਈ ਆ ਤੇ ਘੰਟਾ ਕੁ ਪਹਿਲਾਂ ਸੂਈ ਆ, ਜੇਰ ਜੂਰ ਹਜੇ ਪੈਣ ਵਾਲੀ ਆ।
ਹਾਂਜੀ ਸੰਧੂ ਸਾਹਿਬ ਜੀ ਜੇਰ ਦੀ ਵੀਡੀਓ ਦਵਾਂਗੇ ਆਪਾਂ ਵੀਰ ਭਰਾ ਜਿਹੜਾ ਮੰਗੂਗਾ।
ਨਹੀਂ ਪ੍ਰੋਪਰ ਜੀ, ਬਿਲਕੁਲ ਬਿਲਕੁਲ, ਆਪਣੀ ਤਸੱਲੀ ਦੇ ਲਈ ਤੁਸੀਂ ਬਣਾ ਕੇ ਰੱਖ ਲਿਆ ਜੀ।
ਹਾਂਜੀ
ਲਓ ਵੀ ਇਹ ਹਵਾਨਾ ਲੇਵਾ, ਬਾਕੀ ਥੱਲੇ ਝੋਲਾ ਝਾਲਾ ਚੰਗਾ। ਠੀਕ ਆ ਜੀ।
ਬਾਕੀ ਸੰਧੂ ਸਾਹਿਬ ਧਾਰਾਂ ਧੂਰਾਂ ਮਾਰੀਆਂ, ਬਹੁਤ ਜ਼ਿਆਦੀ ਚੋਣ ਚੰਗੀ ਆ, ਮੋਟੀ ਧਾਰ ਆਉਂਦੀ ਆ।
ਹਾਂ
ਬਾਕੀ ਚਵਾ ਬਹੁਤ ਚੰਗਾ ਨਿਕਲਿਆ ਵੈੜ ਦਾ।
ਹਾਂ ਆ ਜਾਊਗੀ ਜੇਰ ਕਰਮ ਵਾਲੀ, ਬਹਿ ਖਲੋ ਕੇ ਕਿਤੇ ਘੰਟਾ ਡੇਢ ਤੱਕ।
ਮੈਂ ਨਾ ਘੰਟੇ ਡੇਢ ਘੰਟੇ 'ਚ ਪੈ ਜੂਗੀ ਜੇਰ।
ਹਾਂ, ਲਓ ਜੀ, ਬਾਕੀ ਥੱਲਿਓਂ ਥੱਲਿਓਂ ਪੂਰੀ ਸਾਫ ਆ, ਠੀਕ ਆ।
ਹਾਂਜੀ ਹਾਂਜੀ,
ਸੋ ਚਾਰੇ ਥਣ, ਸੋਹਣੀ ਸਪੇਸ ਵੰਡ, ਹੱਥੀ ਮੁੱਠੀ ਵਾਲਾ ਥਣ। ਸੋ ਮਗਰ ਬੱਚਾ, ਇਹ ਬੱਚਾ ਠੀਕ ਆ ਜੀ, ਬਿਲਕੁਲ ਗਿੱਲੇ ਨਾੜੂ, ਕਿਉਂਕਿ ਘੰਟਾ ਘੰਟਾ ਹੀ ਹੋਇਆ ਹਜੇ ਸਾਰਾ ਸੂਈ ਨੂੰ। ਬਾਕੀ ਥਣਾਂ ਥੁਣਾਂ ਦੀ ਬੜੀ ਸਾਫ ਆ।
ਬਹੁਤ ਚੰਗੀ ਸੰਧੂ ਸਾਹਿਬ।
ਆਹ ਦੇਖੋ ਜੀ, ਬਹੁਤ ਵਧੀਆ, ਬਿਲਕੁਲ।
ਬਾਕੀ ਚਵਾ ਚੂ ਬੜਾ ਚੰਗਾ ਲੱਗਾ।
ਤੇ ਇਹ ਗਗਨ ਕੀ ਮੁੱਲ ਵੀਰੇ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਦਾ ਭਾਵੇਂ 60 ਕਰਾ ਲਓ, 57 ਦੀ ਛੋਟ ਛੱਪਾ ਕਰ ਦਾਂਗੇ, 56 ਦੀ ਜੈਸ ਨੂੰ ਦੇਣੀ ਆ ਆਪਾਂ।
ਹਾਂ, 56 ਦੀ ਵੀ ਹਾਂ ਨਾ ਜੀ ਜਿਹੜਾ ਸੌਦਾ
ਹਾਂ ਉਹ ਹਾਂ ਨਾਲ ਵਾਲਾ ਹੀ ਆ। ਬਾਕੀ ਸੰਧੂ ਸਾਹਿਬ ਦੁੱਧ ਵੀ 17-18 ਕਿਲੋ ਦੀ ਮਾਲਕਣ ਆ ਕਰਮ ਵਾਲੀ।
ਠੀਕ ਆ ਵੀ।
ਹਾਂ, ਬਾਕੀ ਕੋਈ ਉਹੋ ਜਿਹੀ ਵੈੜ ਨਹੀਂ, ਬਹੁਤ ਚੰਗੀ ਵੈੜ ਆ।
ਲਓ ਵੀ ਇਹ 56,000 ਦੇ ਵਿੱਚ ਦੋਸਤੋ ਮਿਲ ਜੂਗੀ, ਠੀਕ ਆ ਜੀ। ਸੋ ਦੁੱਧ ਅੱਗੇ ਸੇਵਾ ਦਾ ਪਾਏ ਦਾ, ਬਾਕੀ ਮੇਰਾ ਭਰਾ ਬਿਲਕੁਲ ਸੱਜਰ ਪਸ਼ੂ ਆ ਸਾਰੇ, ਜਿਹੜੇ ਸੋਏ ਸੋਏ ਨਾਗੇ ਵੀ ਬਿਲਕੁਲ ਸੱਜਰ ਆ ਤੇ ਜਿਹੜੇ ਢੁੱਕੇ ਤਿਆਰੀ ਦੇ ਉੱਤੇ ਆ।
ਬਸ ਜੀ ਬਸ। ਹਾਂ, ਬਾਕੀ ਵੀਰ ਮੇਰਾ ਜਿਹੜਾ ਵੀ ਵੀਰ ਮੇਰਾ ਲਾਗੋ ਬੰਨੇ ਵਾਲਾ ਆਪਦੀ ਦੋ ਦੋ ਡੰਗ ਚੋ।
ਹੂੰ ਹੂੰ
ਪਤਾ ਕੀ ਆ, ਜੇ ਕੋਈ ਵੀਰ ਮੇਰਾ ਦੂਰ ਨੇੜੇ ਵਾਲਾ ਆਨਲਾਈਨ ਆਪਦੀ ਚਵਾ ਕੇ ਖੜੋ, ਮੁੜ ਕੇ ਜਿਹੜਾ ਉਲਾਂਭਾ ਦੇਣਾ ਉਹ ਮਾੜਾ।
ਮਾੜਾ ਬਾਤ ਜੀ,
ਦੇਖੋ ਜੀ, ਪੈਸੇ ਦੇਣੇ ਉਹਨਾਂ ਨੇ, ਤਸੱਲੀ ਕਰਨ ਆਪਦੀ।
ਬਿਲਕੁਲ ਜੀ ਬਿਲਕੁਲ,
ਬਾਕੀ ਤੁਹਾਨੂੰ ਪਤਾ ਆਪਾਂ ਆਪਦੀ ਤਸੱਲੀ ਕਰਕੇ ਲਿਆਈ ਦੀ, ਮਾਇਆ ਦੇਈਦੀ ਆਪਾਂ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਆ ਜੀ।
ਲਓ ਵੀ ਇਹ ਅੱਜ ਨਾਗਰੇ ਕਿਸਾਨ ਵੀਰੋ, ਇਹ ਅੱਜ ਪਸ਼ੂ ਨੇ ਵੀਰ ਗਗਨ ਉਹਨਾਂ ਦੇ ਫਾਰਮ ਤੇ।
ਹਾਂ,
ਬਾਕੀ ਵਹਿੜਾਂ ਤੁਸੀਂ ਦੇਖ ਲਈਆਂ, ਬਹੁਤ ਖੂਬਸੂਰਤ ਚੰਗੀਆਂ ਵਹਿੜਾਂ ਨੇ।
ਉਹ ਚਾਹ ਫੜਾ ਉਧਰੋਂ।
ਤੇ ਦੂਜੇ ਅੰਗ ਦੂਜੇ ਸੂਏ, ਪਹਿਲੇ ਸੂਏ ਵੱਛੀਆਂ ਤੁਹਾਨੂੰ ਦਿਖਾਤੀਆਂ ਨੇ, ਦੂਜੇ ਸੂਏ ਇੱਕ ਦੋ ਵਿੱਚ ਵਹਿੜਾਂ ਜਿਹੜੀਆਂ ਤੁਹਾਨੂੰ ਤੀਜੇ ਸੂਏ ਵੀ ਕਿਸੇ ਭਰਾ ਨੇ ਮੰਨ ਕੇ ਸੌਦਾ ਕਰਨਾ ਤੁਸੀਂ ਕਰ ਸਕਦੇ ਹੋ। ਰੇਟ ਹਰੇਕ ਤਰ੍ਹਾਂ ਦੇ ਆ, ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਆ, ਕਿਸੇ ਨੇ ਕੁਝ ਚੰਗਾ ਪਸ਼ੂ ਖਰੀਦਣਾ ਵੀ 22-25 ਲੀਟਰ ਵਾਲਾ, ਤੇ ਉਸ ਅਕੋਰਡਿੰਗ ਉਸ ਮੁੱਲ ਦੇ ਪਸ਼ੂ ਵੀ ਅੱਜ ਇਸ ਕਿੱਲੇ ਤੇ ਮੌਜੂਦ ਆ।
ਬਸ ਜੀ ਬਸ।
ਤੇ ਇਹ ਗਗਨ ਵੀਰੇ ਅੱਜ ਨਗ ਨੇ ਆਪਣੇ ਕੋਲ ਟੋਟਲ 7, ਤੇ ਨੰਬਰ ਇੱਕ ਬੋਲ ਦਈਏ ਆਪਣੇ।
ਹਾਂਜੀ ਹਾਂਜੀ ਹਾਂਜੀ। 8847507397।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਠੀਕ ਆ ਜੀ, ਨੰਬਰ ਆ ਸਕਰੀਨ ਦੇ ਉੱਤੇ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰੋ, ਗੱਲਬਾਤ ਕਰੋ।
ਬਸ ਜੀ ਬਸ। ਹਾਂ,
ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।